ਹਾਂਜੀ ਬਈ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇੱਕ ਬਹੁਤ ਵੱਡਾ ਸਨਮਾਨ ਹੋਇਆ ਹੈ ਸਾਡੇ ਬਾਈ ਜੱਸੇ ਯੂਐਸਏ ਪਿਜਨ ਕਲੱਬ ਦੇ ਵੱਲੋਂ। ਪੀਬੀ ਉਣੰਜਾ ਪਿਜਨ ਕਲੱਬ ਵਾਲਿਆਂ ਦਾ ਇਕਾਹਠ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਇੱਕ ਵੱਡੇ ਪੱਧਰ ਤੇ ਬਹੁਤ ਵੱਡਾ ਸਨਮਾਨ ਹੋਇਆ ਹੈ ਸਾਡਾ ਬਾਈ ਜੱਸਾ ਯੂਐਸਏ ਪਿਜਨ ਕਲੱਬ ਦੇ ਵੱਲੋਂ। ਜੱਸਾ ਯੂਐਸਏ, ਕੁਲਦੀਪ ਯੂਐਸਏ, ਸੁੱਖੀ ਪਲੀਖਣੀ, ਰਾਹੁਲ ਨਗਲਾ, ਹਰਜੀਤ ਅੰਟਾਲਾ, ਰਮਨ ਯੂਐਸਏ ਮੇਰੇ ਵੀਰ, ਇਹਨਾਂ ਭਰਾਵਾਂ ਦੇ ਵੱਲੋਂ ਔਰ ਜੱਸਾ ਯੂਐਸਏ ਪਿਜਨ ਕਲੱਬ ਦੇ ਵੱਲੋਂ ਪੀਬੀ ਉਣੰਜਾ ਪਿਜਨ ਕਲੱਬ ਵਾਲਿਆਂ ਦਾ ਮੇਰੇ ਵੀਰ ਇਕਾਹਠ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਵੱਡੇ ਪੱਧਰ ਤੇ ਵੱਡਾ ਸਨਮਾਨ ਹੋਇਆ ਮੇਰੇ ਵੀਰ। ਮੈਂ ਪਹਿਲਾਂ ਵੀ ਆਖਦਾ ਹੁੰਦਾ ਵੀ ਇਹ ਧਾਕੜ ਪ੍ਰਮੋਟਰ ਹੈ ਮੇਰੇ ਵੀਰ ਸਾਡਾ ਬਾਈ ਜੱਸਾ ਯੂਐਸਏ ਵਾਲਾ, ਜੱਸਾ ਯੂਐਸਏ ਪਿਜਨ ਕਲੱਬ ਇਹ ਧਾਕੜ ਪ੍ਰਮੋਟਰ ਹੈ, ਸਾਡੀ ਜ਼ਿੰਦਗੀ ਦਾ ਬਹੁਤ ਵੱਡਾ ਮਾਣ ਹੈ ਮੇਰੇ ਵੀਰ। ਅਕਸਰ ਇਹ ਗੱਲਾਂ ਕਦੇ ਕਬੱਡੀ ਦੇ ਵਿੱਚ ਸੁਣਦੇ ਹੁੰਦੇ ਸੀ ਵੀ ਅੱਜ ਕਿਸੇ ਚੈਨਲ ਦਾ ਕਿਸੇ ਪ੍ਰਮੋਟਰ ਨੇ ਇਕਵੰਜਾ ਹਜ਼ਾਰ ਦੇ ਨਾਲ, ਕਿਸੇ ਨੇ ਲੱਖ ਦੇ ਨਾਲ ਮੇਰੇ ਵੀਰ, ਪਰ ਇੱਕ ਮਿਸਾਲ ਪੈਦਾ ਕਰ ਦਿੱਤੀ ਹੈ ਮੇਰੇ ਵੀਰੋ ਬਾਈ ਜੱਸੇ ਯੂਐਸਏ ਵਾਲੇ ਨੇ ਇੱਕ ਐਗਜ਼ਾਮਪਲ ਫਿੱਟ ਕਰ ਦਿੱਤੀ ਹੈ। ਇਹ ਧਾਕੜ ਪ੍ਰਮੋਟਰ ਹੈ ਕਬੂਤਰਬਾਜੀ ਦਾ। ਇਹ ਸਾਡੇ ਬਾਈ ਜੱਸੇ ਯੂਐਸਏ ਸਾਰੇ ਪਿਜਨ ਕਲੱਬ ਦੇ ਲਈ, ਸਾਰੇ ਯਾਰਾਂ ਦੋਸਤਾਂ ਦੇ ਲਈ ਤੇ ਦਿਲੋਂ ਦੁਆਵਾਂ ਨੇ ਪੀਬੀ ਉਣੰਜਾ ਪਿਜਨ ਕਲੱਬ ਵਾਲਿਆਂ ਵੱਲੋਂ। ਬਹੁਤ ਵੱਡਾ ਧੰਨਵਾਦ ਹੈ ਸਾਡੇ ਬਾਈ ਜੱਸੇ ਯੂਐਸਏ ਪਿਜਨ ਕਲੱਬ ਦਾ, ਪੀਬੀ ਉਣੰਜਾ ਪਿਜਨ ਕਲੱਬ ਦੇ ਵੱਲੋਂ ਮੇਰੇ ਵੀਰ ਬਾਈ ਸੁੱਖੀ ਮਨੇਲੀ, ਡਾਕਟਰ ਮਨਜੀਤ ਹਮਾਰਾ, ਦਲਵੀਰ ਡੋਗਰਾ ਧਰੌਲਾ, ਪਵਨ ਰਾਮਗੜ੍ਹ ਮੇਰੇ ਵੀਰ, ਪੀਬੀ ਉਣੰਜਾ ਪਿਜਨ ਕਲੱਬ ਔਰ ਪੀਬੀ ਉਣੰਜਾ ਪਿਜਨ ਕਲੱਬ ਦੇ ਸਾਰੇ ਮੈਂਬਰਾਂ ਦੇ ਵੱਲੋਂ ਬਾਈ ਜੱਸੇ ਯੂਐਸਏ ਪਿਜਨ ਕਲੱਬ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਮੇਰੇ ਵੀਰ। ਜਿਹਨੇ ਗੱਭਰੂ ਨੇ ਮੇਰੇ ਵੀਰੋ ਇੱਕ ਪੱਥਰ ਜਿੱਡਾ ਨਹੀਂ ਮੈਂ ਕਹਿ ਸਕਦਾ, ਇਹ ਪੱਥਰ ਜਿੱਡਾ ਜਿਗਰਾ ਕਰਕੇ ਜੱਟ ਨੇ ਇਕਾਹਠ ਹਜ਼ਾਰ ਦੀ ਰਾਸ਼ੀ ਦੇ ਨਾਲ ਪੀਬੀ ਉਣੰਜਾ ਪਿਜਨ ਕਲੱਬ ਦਾ ਜਿਹੜਾ ਸਨਮਾਨ ਕੀਤਾ ਹੈ। ਜੱਸਾ ਇੱਕ ਉਹ ਇਨਸਾਨ ਹੈ ਜੋ ਕਹਿੰਦਾ ਉਹ ਕਰਕੇ ਦਿਖਾਉਂਦਾ ਮੇਰੇ ਵੀਰ, ਜੋ ਗੱਲ ਮੂੰਹ ਚੋਂ ਨਿਕਲਦੀ ਹੈ ਨਾ, ਆਹ ਮੁੰਡਾ ਕਿਵੇਂ, ਆਹ ਜੱਟ ਕਿਵੇਂ, ਉਹ ਬੋਲੇ ਬੋਲ ਪਗਾਉਂਦਾ ਮੇਰੇ ਵੀਰ। ਕਈ ਬੰਦੇ, ਕਈ ਇਨਸਾਨ, ਕਈ ਕਲੱਬ ਐਲਾਨ ਤੇ ਕਰ ਦਿੰਦੇ ਆ, ਐਲਾਨ ਤੇ ਕਰਾ ਦਿੰਦੇ ਆ ਮੇਰੇ ਵੀਰ, ਮੁੜ ਕੇ ਕੋਈ ਬਾਤ ਨਹੀਂ ਪੁੱਛਦਾ, ਪਰ ਜੱਸੇ ਨੇ ਇੱਕ ਐਗਜ਼ਾਮਪਲ ਫਿੱਟ ਕਰ ਦਿੱਤੀ ਹੈ ਮੇਰੇ ਵੀਰੋ, ਇੱਕ ਵੱਡਾ ਰਿਕਾਰਡ ਪੈਦਾ ਕਰ ਦਿੱਤਾ ਵੀ ਮੇਰੇ ਵੀਰੋ ਪੀਬੀ ਉਣੰਜਾ ਪਿਜਨ ਕਲੱਬ ਵਾਲਿਆਂ ਦਾ।
ਇਕਾਹਠ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਮੇਰੇ ਵੀਰ ਵੱਡੇ ਪੱਧਰ ਤੇ ਵੱਡਾ ਸਨਮਾਨ ਕੀਤਾ। ਇਹ ਜੱਸਾ ਯੂ ਐਸ ਏ ਪਿਜਨ ਕਲੱਬ ਹੈ, ਜਿਹਦੇ ਲਈ ਦਿਲੋਂ ਦੁਆਵਾਂ ਨੇ। ਪੀਬੀ ਉਣੰਜਾ ਪਿਜਨ ਕਲੱਬ ਵਾਲੇ ਕਿਵੇਂ ਬਾਈ ਦਾ ਠੋਕ ਵਜਾ ਕੇ ਆਪਾਂ ਜਿਹੜਾ ਧੰਨਵਾਦ ਕਰਾਂਗੇ। ਰੱਬ ਇਹ ਭਰਾਵਾਂ ਨੂੰ, ਇਹ ਕਲੱਬ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਔਰ ਨਜ਼ਰ ਨਾ ਲੱਗੇ ਕਿਸੇ ਚੰਦਰੀ ਬਲਾ ਦੀ। ਸਾਡੇ ਧਾਕੜ ਪ੍ਰਮੋਟਰ ਨੂੰ ਮੇਰੇ ਵੀਰੋ, ਜੋ ਕਬੂਤਰਬਾਜ਼ੀ ਦਾ ਧਾਕੜ ਪ੍ਰਮੋਟਰ ਹੈ ਸਾਡਾ ਬਾਈ ਜੱਸਾ ਯੂ ਐਸ ਏ ਵਾਲਾ, ਜੱਸਾ ਯੂ ਐਸ ਏ ਪਿਜਨ ਕਲੱਬ, ਔਰ ਸਾਰੇ ਯਾਰ ਮਿੱਤਰਾਂ ਦੇ ਲਈ ਮੇਰੇ ਵੀਰੋ ਇਹ ਦਿਲੋਂ ਧੰਨਵਾਦ ਕੀਤਾ ਜਾਂਦਾ ਪੀਬੀ ਉਣੰਜਾ ਪਿਜਨ ਕਲੱਬ ਦੇ ਵੱਲੋਂ। ਦਿਲੋਂ ਦੁਆਵਾਂ ਨੇ ਮੇਰੇ ਵੀਰੋ।